ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦੁਨੀਆ ਦੇ ਵਿੱਚ ਇੱਕ ਗੱਲ ਬੜੇ ਲੰਮੇ ਸਮੇਂ ਤੋਂ ਸੁਣਦੇ ਆਂ ਵੀ ਯਹੂਦੀ ਕੌਮ ਕਾਮਯਾਬ ਆ। ਅੱਜ ਜਿਹੜਾ ਦਬਦਬਾ ਯਹੂਦੀਆਂ ਦਾ, ਉਹ ਪੂਰੀ ਦੁਨੀਆ ਤੇ ਆ, ਹਰ ਖੇਤਰ ਦੇ ਵਿੱਚ। ਪਰ ਅਮਰੀਕਾ ਰਹਿੰਦਾ ਮੇਰਾ ਇੱਕ ਮਿੱਤਰ, ਉਹਨੇ ਮੈਨੂੰ ਦੱਸਿਆ, ਕਹਿੰਦਾ ਬਾਈ ਯਹੂਦੀ ਜਿਹੜਾ ਬੰਦਾ ਹੁੰਦਾ, ਜਦੋਂ ਵੀ ਉਹ ਕਿਸੇ ਬਾਜ਼ਾਰ 'ਚ ਸਮਾਨ ਲੈਣ ਆਉਂਦਾ ਦੁਕਾਨ ਤੇ, ਉਹ ਦੇਖੇ ਵੀ ਇਹ ਦੁਕਾਨ ਹੈ ਜਿਹੜੀ ਸਾਡੇ ਯਹੂਦੀ ਭਰਾ ਦੀ ਨਹੀਂ ਆ, ਉਹ ਸਮਾਨ ਨਹੀਂ ਲੈਂਦਾ। ਉਹਨੂੰ ਚਾਹੇ ਉੱਥੋਂ ਵੀਹ ਚਾਹੇ ਤੀਹ ਮੀਲ ਦੂਰ ਜਾਣਾ ਪਵੇ, ਸਮਾਨ ਉਹ ਕੋਈ ਵੀ ਲੈਣਾ ਹੋਵੇ, ਖਾਣ ਪੀਣ ਦਾ ਜਾਂ ਕੋਈ ਵੀ ਸਮਾਨ ਆ, ਉਹ ਆਪਣੇ ਯਹੂਦੀ ਭਰਾ ਦੀ ਦੁਕਾਨ ਤੋਂ ਹੀ ਲੈਂਦਾ। ਇਸ ਕਰਕੇ ਉਹ ਕਾਮਯਾਬ ਨੇ, ਕਿਉਂਕਿ ਉਹ ਆਪਣੇ ਭਾਈਚਾਰੇ ਦੀ, ਆਪਣੇ ਨਾਲ ਭਰਾਵਾਂ ਦੀ ਬਾਈ ਬਾਂਹ ਫੜਦੇ ਆ, ਉਹਨਾਂ ਨੂੰ ਕਾਮਯਾਬ ਕਰਦੇ ਆ। ਹੁਣ ਇੱਥੇ ਅਸੀਂ ਬਾਈ ਬਠਿੰਡੇ ਖੜੇ ਆ। ਆ ਬਾਈ ਸਾਡੇ ਕੋਲੇ ਸਪੈਸ਼ਲ ਮਿਲਕ ਬਦਾਮ, ਇਹ ਬਾਈ ਪੰਜ ਸਾਲ ਤੋਂ ਇੱਥੇ ਖੜਦਾ। ਆ ਬਾਈ ਸਾਡੇ ਕੋਲ ਹੁਣ ਖੜਨ ਲੱਗਿਆ ਪੀਜ਼ਾ, ਪੀਜ਼ੇ ਵਾਲਾ। ਇੱਧਰ ਵੀ ਦਿਖਾ ਦਿਓ। ਆਹਾ ਹੱਥੀਂ ਤਿਆਰ ਕੀਤਾ ਬਾਈ ਦਾ। ਓ ਪਰਲੇ ਬੰਨੇ ਵੀ ਦਿਖਾ ਦੀ ਬਾਈ ਕੈਮਰੇ ਵਾਲਾ। ਓ ਸਾਰਾ ਯੂਪੀ, ਬਿਹਾਰ ਤੇ ਬੰਗਾਲ ਖੜਾ ਰੇੜੀਆਂ ਲਾਈ। ਮੇਰੀ ਅਪੀਲ ਇੰਨੀ ਆ ਵੀ ਅਸੀਂ ਹਰ ਤਰੀਕੇ ਦੇ ਨਾਲ ਆਪਣੇ ਲੋਕਾਂ ਦੀ ਮਦਦ ਕਰ ਸਕਦੇ ਹੁੰਦੇ ਆ, ਪਰ ਜੇ ਸਾਡੀ ਸੋਚ ਹੋਵੇ। ਜੇ ਕਿਤੇ ਪੰਜਾਬੀਓ ਕੋਈ ਵੀ ਸਮਾਨ ਲੈਣਾ, ਜੇ ਸਾਨੂੰ ਦਸ ਕਰਮਾਂ ਵੀਹ ਕਰਮਾਂ ਗਾਹਾਂ ਪਿਛਾਹਾਂ ਵੀ ਹੋਣਾ ਪੈਂਦਾ, ਤਾਂ ਜਿੱਥੇ ਸਾਡੇ ਭਰਾ ਪੰਜਾਬੀ ਹੁਣ ਵਿਚਾਰੇ ਦੇਖੋ, ਅਸੀਂ ਬਹੁਤ ਚਿਰ ਦੇ ਕਹਿੰਦੇ ਆ ਰਹੇ ਆ ਵੀ ਸਾਡੇ ਪੰਜਾਬੀ ਜਿਹੜੇ ਹੈਗੇ ਆ ਉਹ ਸ਼ਰਮ ਮੰਨਦੇ ਆ, ਸੰਗ ਮੰਨਦੇ ਆ ਰੇਹੜੀਆਂ ਲਾਉਣ ਤੋਂ, ਪਰ ਹੁਣ ਸਾਡੇ ਪੰਜਾਬੀ ਭਰਾਵਾਂ ਨੇ ਵੀ ਸਾਡੇ ਸ਼ੁਰੂ ਕਰ ਲਿਆ ਬਾਈ ਕੰਮ, ਕਿਉਂਕਿ ਇਹ ਕੰਮ ਮਾੜਾ ਨਹੀਂ ਹੈਗਾ ਬਾਈ। ਮੈਂ ਪੁੱਛਦਾ ਹੁੰਨਾ ਯੂਪੀ ਬਿਹਾਰ ਵਾਲਿਆਂ ਤੋਂ, ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਿਆ ਦਿਹਾੜੀ ਪਾ ਕੇ ਜਾਂਦੇ ਆ ਦਿਨ ਦੀ ਰੇਹੜੀਆਂ ਵਾਲੇ।
ਬਿਲਕੁਲ।
ਕਿਉਂ ਬਾਈ?
ਬਿਲਕੁਲ ਜੀ, ਬਿਲਕੁਲ।
ਸੱਚ ਆ ਨਾ ਇਹ?
ਬਿਲਕੁਲ।
ਕੰਮ ਕੋਈ ਨਹੀਂ ਮਾੜਾ ਹੁੰਦਾ, ਕੰਮ ਛੋਟਾ ਵੱਡਾ ਕੋਈ ਨਹੀਂ ਹੁੰਦਾ ਬਾਈ, ਕੰਮ ਕੰਮ ਹੀ ਹੁੰਦਾ। ਤੇ ਕਿਰਤ ਕਰੋ, ਸਾਡੇ ਗੁਰੂਆਂ ਦਾ ਪਹਿਲਾ ਸਿਧਾਂਤ ਆ। ਸੋ ਜੇ ਕਿਰਤ ਕਰਕੇ, ਸਾਡੇ ਕਮਾਈ ਕਰਕੇ ਆਪਣਾ ਘਰ ਆਪਣਾ ਚਲਾ ਰਹੇ ਨੇ, ਆਪਣੇ ਬੱਚੇ ਪਾਲ ਰਹੇ ਨੇ, ਸਾਡਾ ਫਰਜ਼ ਬਣਦਾ ਵੀ ਜਿੱਥੇ ਕਿਤੇ ਵੀ ਦੂਰ ਨੇੜੇ ਖੜੇ ਬਾਜ਼ਾਰ 'ਚ ਨਿਗਾਹ ਮਾਰ ਲਿਆ ਕਰੋ ਬਾਜ਼ਾਰ ਦੇ ਵਿੱਚ ਵੀ ਸਾਡੇ ਕੋਈ ਪੰਜਾਬੀ ਭਰਾ ਦੀ ਕੋਈ ਕਿਸੇ ਪ੍ਰਕਾਰ ਦੀ ਦੁਕਾਨ ਆ, ਹੱਟ ਆ ਕੋਈ, ਤਾਂ ਮੇਰਾ ਵੀਰ ਤੁਹਾਨੂੰ ਬੇਨਤੀ ਆ, ਉਹਨਾਂ ਦੇ ਕੋਲੋਂ ਜਾ ਕੇ ਸਮਾਨ ਲਓ ਤਾਂ ਕਿ ਅਸੀਂ ਆਪਣੇ ਭਰਾਵਾਂ ਨੂੰ ਪੈਰਾਂ ਸਿਰ ਜਿਹੜਾ ਉਹ ਖੜਾ ਕਰ ਸਕੀਏ।
ਇੱਕ ਬਾਈ ਜੀ ਬੇਨਤੀ ਹੋਰ ਹੈ ਵੀ ਇੱਥੇ ਨਾ ਆਪਾਂ ਇੱਕ ਕਿਸਾਨ ਬਾਜ਼ਾਰ ਲੱਗਣਾ ਸ਼ੁਰੂ ਹੋਇਆ ਹੈ ਹਰ ਸ਼ਨੀਵਾਰ। ਐਤਕੀ ਛੇਵਾਂ ਕਿਸਾਨ ਬਾਜ਼ਾਰ ਲੱਗਿਆ ਸੀਗਾ। ਪਹਿਲੇ ਕਿਸਾਨ ਬਾਜ਼ਾਰ ਦੇ ਵਿੱਚ ਕਾਫੀ ਮਤਲਬ ਪਰਿਵਾਰ ਇੱਥੇ ਆਏ ਸੀਗੇ, ਤਾਂ ਜਿਹੜਾ ਉਦੋਂ ਨੈਕਸਟ ਅੱਗੇ ਕੀ ਸੀਗਾ, ਬਹੁਤ ਮਤਲਬ ਜਿਹੜਾ ਘੱਟ ਸੀਗਾ। ਤੇ ਸਾਡੇ ਨਾਲ ਕਿਸਾਨ ਉਹ ਜੁੜੇ ਹੋਏ ਆ ਜਿਹੜੇ ਮਤਲਬ ਬਹੁਤ ਛੋਟੇ ਲੈਵਲ ਤੇ ਕੰਮ ਕਰਦੇ ਆ, ਜਿੱਦਾਂ ਮੰਨ ਲਓ ਕੋਈ ਗੁੜ ਸ਼ੱਕਰ ਦਾ ਕੰਮ ਕਰਦਾ ਹੈਗਾ ਹੈਗਾ ਜਾਂ ਸ਼ਹਿਦ ਦਾ ਕੰਮ ਕਰਦਾ ਹੈਗਾ ਜੀ।
ਤੇ ਜਾਂ ਮਤਲਬ ਇਹਦੇ ਕੋਲ ਸਾਡੇ ਕੋਲੇ ਦਾਲਾਂ ਵਾਲੇ ਹੋ ਗਏ ਮੁੰਡੇ, ਤੇ ਇਸ ਤਰ੍ਹਾਂ ਕਹਿਣ ਦਾ ਮਤਲਬ ਰਸੋਈ ਦਾ ਸਮਾਨ ਤਕਰੀਬਨ, ਜਿੱਦਾਂ ਮਤਲਬ ਸਰੋਂ ਦਾ ਤੇਲ ਹੋ ਗਿਆ, ਵੀ ਉਹ ਸਾਰਾ ਘਰ ਦਾ ਪ੍ਰੋਡਕਟ, ਜਿਹੜੇ ਮਤਲਬ ਖੁਦ ਖੇਤੀ ਕਰਦੇ ਤੇ ਆਪਦੇ ਪ੍ਰੋਡਕਟ ਨੂੰ ਆਪ ਸੇਲ ਕਰਦੇ ਆ। ਤਾਂ ਐਦੂ ਪੰਜ ਸਾਲ ਪਹਿਲਾਂ ਮੈਂ ਵੀ ਸੋਚਦਾ ਹੁੰਦਾ ਸੀ ਵੀ ਮੈਂ ਇੱਥੇ ਰੋਡ ਤੇ ਖੜਨ ਲੱਗਿਆ ਸੀ ਤਾਂ ਮੈਨੂੰ ਇਹ ਲੱਗਦਾ ਸੀ ਵੀ ਸਾਡੇ ਪੰਜਾਬੀ ਜਿਹੜੇ ਭਰਾ ਹੈਗੇ ਆ, ਉਹ ਆਪਦੀ ਚੀਜ਼ ਪੈਦਾ ਕਰਕੇ ਖੁਦ ਮਾਰਕੀਟ ਦੇ ਵਿੱਚ ਸੇਲ ਕਰਨ। ਤਾਂ ਉਹ ਚਲੋ ਸਮਾਂ ਬਣਿਆ, ਹੁਣ ਉਹ ਮਤਲਬ ਇੱਕ ਮਹੀਨੇ ਤੋਂ ਮਤਲਬ ਇਹ ਪ- ਸ਼ੁਰੂ ਹੋਇਆ ਹੈਗਾ ਕਿਸਾਨ ਬਾਜ਼ਾਰ ਲੱਗਣਾ। ਤਾਂ ਉਹਦੇ ਵਿੱਚ ਅਸੀਂ ਚਲੋ ਬਾਈ ਜੀ ਮਿਲੇ ਕੁਦਰਤੀ, ਚਲੋ ਸਾਨੂੰ ਇਹ ਹੁੰਦਾ ਵੀ ਇਹ ਚਲੋ ਬਾਈ ਜੀ ਆਏ ਤੋਂ ਆਪਣੇ ਪੰਜਾਬੀ ਭਰਾਵਾਂ ਨੂੰ ਇਹ ਅਪੀਲ ਕਰਨ ਕਿ ਉਹ ਕਿਸਾਨ ਬਾਜ਼ਾਰ ਹਰ ਸ਼ਨੀਵਾਰ ਦਾਦੀ ਪੋਤੀ park, model town phase ਤਿੰਨ, ਵੇਰਕਾ ਬੂਥ ਦੇ ਬਿਲਕੁਲ ਆਪੋਜ਼ਿਟ ਇੱਥੇ ਲੱਗਦਾ ਹੈਗਾ। ਤੇ ਸਾਡੀ ਬੇਨਤੀ ਹੈ, ਬਾਈ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਪੰਜਾਬੀ ਭਰਾਵਾਂ ਨੂੰ ਇਹ ਮਤਲਬ ਰਿਕੁਐਸਟ ਕਰਨ ਕਿ ਉਹ ਵੱਧ ਤੋਂ ਵੱਧ ਇੱਥੇ ਜਿਹੜਾ ਹੈਗਾ ਆ ਕੇ ਵਿਜ਼ਿਟ ਕਰਨ।
ਸਹੀ ਆ ਬਾਈ। ਦੂਜੀ ਗੱਲ ਬਾਈ ਬੇਨਤੀ ਇਹ ਆ, ਹੁਣ ਜਿਵੇਂ ਆਪਾਂ ਕੋਈ ਸਮਾਂ ਆਪਾਂ ਖੇਤ ਦੇ ਵਿੱਚ ਕੋਈ ਸਬਜ਼ੀ ਬੀਜਦੇ ਆ, ਮੰਨ ਲਓ ਆਪਾਂ ਗੋਭੀ ਬੀਜ ਲਈ, ਕੋਈ ਮਿਰਚਾਂ ਲਾ ਲਈਆਂ, ਸਾਡੀ ਗੋਭੀ, ਸਾਡੀਆਂ ਮਿਰਚਾਂ, ਸਾਡੀ ਜਿਹੜੀ ਫਸਲ ਹੁੰਦੀ ਹੈ ਉਸੇ ਦੇ ਉੱਤੋਂ ਇਹ ਤੁਸੀਂ ਦੇਖ ਲਓ ਵੀ ਜਾ ਕੇ ਯੂਪੀ ਬਿਹਾਰ ਵਾਲੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਉਸੇ ਦੇ ਉੱਤੋਂ ਕਮਾਈਆਂ ਕਰਕੇ ਕੋਠੀਆਂ ਪਾ ਕੇ ਜ਼ਮੀਨਾਂ ਲੈ ਗਏ, ਪਲਾਟ ਲੈ ਗਏ।
ਬਿਲਕੁਲ ਜੀ, ਬਿਲਕੁਲ।
ਤੇ ਜੇ ਅਸੀਂ ਆਪਦੇ ਖੇਤ ਦੇ ਵਿੱਚ ਫਸਲ ਹੈ ਜਿਹੜੀ ਉਹ ਤਿਆਰ ਕਰਾਂਗੇ ਤੇ ਸਿੱਧਾ ਅਸੀਂ ਆਪ ਆ ਕੇ ਮੰਡੀ ਦੇ ਵਿੱਚ, ਮਾਰਕੀਟ ਦੇ ਵਿੱਚ ਆ ਕੇ ਵੇਚਾਂਗੇ, ਤਾਂ ਫਾਇਦਾ ਕਿੱਥੇ ਹੋਊਗਾ, ਕਿੰਨਾ ਫਾਇਦਾ ਹੋਊਗਾ? ਸੋ ਸਾਡੇ ਜਿਹੜੇ ਮੁੰਡੇ ਬਾਹਰ ਨੂੰ ਭੱਜੇ ਜਾਂਦੇ ਆ, ਇਹ ਕੰਮ ਕੋਈ ਮਾੜਾ ਨਹੀਂ, ਬਾਕੀ ਇਹੀ ਕੰਮ ਆ ਉੱਥੇ ਵੀ। ਉੱਥੇ ਕਿਹੜਾ ਕੋਈ ਨਵੀਂ ਗੱਲ ਆ ਵੀ ਤੁਸੀਂ ਜਾ ਕੇ ਡੀਸੀ ਲੱਗ ਜਾਓਗੇ। ਕੰਮ ਕੋਈ ਮਾੜਾ ਨਹੀਂ। ਮੈਂ ਫੇਰ ਕਹਿਣਾ ਬਾਈ, ਵੱਧ ਤੋਂ ਵੱਧ ਇੱਧਰ ਨੂੰ ਧਿਆਨ ਮਾਰੋ ਤੇ ਸਾਥ ਦਿਓ ਆਪਣੇ ਪੰਜਾਬੀ ਭਰਾਵਾਂ ਦਾ। ਜਿੱਥੇ ਕਿਤੇ ਵੀ ਤੁਹਾਨੂੰ ਲੱਗਦਾ ਕਿ ਪੰਜਾਬੀ ਭਰਾ ਦੀ ਕੋਈ ਰੇਹੜੀ ਹੈ ਕੋਈ, ਆਪਾਂ ਯਾਰ ਰਿਕਸ਼ੇ 'ਚ ਵੀ ਬਹਿਣਾ ਯਾਰ, ਆ ਭੁੰਡੀ 'ਚ ਵੀ ਬਹਿਣਾ, ਨਿੱਕੇ ਹਾਥੀ 'ਚ, ਤਾਂ ਵੀ ਦੇਖ ਲਿਆ ਕਰੋ ਵੀ ਆਪਣਾ ਪੰਜਾਬੀ ਆ। ਕੋਈ ਬਾਜ਼ਾਰ 'ਚ ਜਾਣਾ ਸਮਾਨ ਲੈਣੇ ਹੋ ਤਾਂ ਜ਼ਰੂਰ ਮੇਰਾ ਵੀਰੇ ਗੌਰ ਕਰੋ, ਤਾਂ ਕਿ ਆਪਾਂ ਆਪਣੇ ਭਰਾਵਾਂ ਨੂੰ ਵੀ ਬਰਾਬਰ ਖੜੇ ਕਰੀਏ, ਪੈਰਾਂ ਤੇ ਖੜੇ ਕਰੀਏ। ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਇਹ ਇਹ ਕਿਸਾਨ ਬਾਜ਼ਾਰ ਦਾ ਸਾਡਾ ਪੰਪਲੇਟ ਬਣਿਆ ਹੋਇਆ ਜੀ, ਤੇ ਇਹਦੇ ਵਿੱਚ ਜਿਹੜੇ ਬਿਨਾਂ ਰੇਹ ਸਪਰੇਅ ਤੋਂ, ਬਿਨਾਂ ਕਿਸੇ ਕੈਮੀਕਲ ਤੋਂ ਜਿਹੜੀ ਇੱਕ ਐਸੋਸੀਏਸ਼ਨ ਬਣੀ ਹੈ ਸਾਡੀ, ਤੇ ਉਹ ਮਤਲਬ ਕਿਸਾਨ ਸਾਰੇ ਜਿਹੜੇ ਇੱਥੇ ਆਉਂਦੇ ਆ ਜੀ। ਸੋ ਸਾਡੀ ਬੇਨਤੀ ਹੈ ਵੀ ਪੰਜਾਬੀਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਜਿਹੜਾ ਹੈਗਾ ਕਿਸਾਨਾਂ ਦੀ ਮਦਦ ਕੀਤੀ ਜਾਵੇ ਤੇ ਕਿਸਾਨਾਂ ਨੂੰ ਇਸ ਮਤਲਬ ਸਪੋਰਟ ਕੀਤੀ ਜਾਵੇ ਇਸ ਲੈਵਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ।